ਬਸ ਜੁੜ ਜਾਂਦੇ ਆ ਬਸ, ਇਹ ਤੋਂ ਉੱਤੇ I can't say anything. ਮਤਲਬ ਇਹ ਹਸ਼ਰ ਵੇਲੇ ਇਦਾਂ ਹੋਇਆ ਸੀ ਔਰ ਬਹੁਤ, ਚਲੋ ਹੋਰ ਵੀ ਬਹੁਤ ਫਿਲਮਾਂ ਬਣਾਈਆਂ। ਕੀ ਹੁੰਦਾ ਜਦੋਂ ਆਪਾਂ ਕੰਮ ਕਰਦੇ ਆ ਨਾ, ਇਹਦੇ ਇਹ ਫਿਲਮ ਹੈ ਟੀਮ ਵਰਕ। ਕਈ ਵਾਰੀ ਟੀਮ ਅੱਛੀ ਬਣਦੀ ਹੈ, ਬਟ ਉਹ ਫਿਲਮ ਤੋਂ ਬਾਅਦ ਬਿਖਰ ਜਾਂਦੀ ਹੈ। ਤੋ ਸਾਡੇ ਨਾਲ ਜ਼ਿੰਦਗੀ 'ਚ ਬਹੁਤ ਵਾਰੀ ਇਸ ਤਰ੍ਹਾਂ ਹੋਇਆ, ਅੱਛੀ ਟੀਮ ਬਣਦੀ ਹੈ, ਫਿਰ ਕੁਛ ਇਸ ਤਰ੍ਹਾਂ ਦੇ ਮਨ ਮੁਟਾਵ ਆ ਜਾਂਦੇ, ਕਿਉਂਕਿ ਹਿਊਮਨ ਬੀਇੰਗ ਆਪਾਂ, ਫਿਰ ਉਹ ਉਸ ਤਰ੍ਹਾਂ ਦਾ ਇੱਕ ਜਿਹੜਾ ਕਹਿੰਦੇ ਆ ਉਹ ਇੱਕ ਬਾਲ ਨਹੀਂ ਬਣਦੀ ਜਿਹਨੂੰ ਆਪਾਂ ਹਿੱਟ ਕਰਦੇ ਹਾਂ। ਪਰ ਜਿਹੜੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਚਲੋ ਫਿਲਮ ਜਦੋਂ ਆਉਂਦੀ ਹੈ ਉਦੋਂ ਉਦੋਂ ਪਸੰਦ ਪਤਾ ਲੱਗਦਾ ਕਿ ਚੰਗੀ ਹੈ ਜਾਂ ਮਾੜੀ, ਪਰ ਜਿਹੜਾ ਇਹ ਇਹ ਜਿਹੜਾ ਪਿਆਰ ਮਿਲਿਆ ਇਹ ਗੀਤਾਂ ਕਰਕੇ ਮਿਲਿਆ। ਇਸ ਪੱਧਰ 'ਤੇ ਤੁਸੀਂ ਸੰਗੀਤ ਨੂੰ ਲੈ ਗਏ, ਇਹ ਵੀ ਪਹਿਲੀ ਵਾਰੀ ਹੋਇਆ ਬਈ ਦੋ ਘੰਟੇ 'ਚ ਕੋਈ ਜਿਹੜਾ ਗਾਣਾ। ਦੇਖੋ ਵੈਸੇ ਜਿਹੜੀ YouTube ਆ ਉਹਦੇ 'ਤੇ ਆਪਾਂ ਨਹੀਂ ਅੰਦਾਜ਼ਾ ਲਾ ਸਕਦੇ ਕਿ ਇਹ ਸਹੀ ਦੇਖ ਰਹੇ ਆ ਗਲਤ ਹੈ, ਕਿਉਂਕਿ ਉਹਦੇ 'ਚ ਫਾਲਸ ਕਲਿੱਕਾਂ ਹੁੰਦੀਆਂ ਜਾਂ ਫਿਰ ਐਡ ਲਾ ਕੇ ਵੀ ਉਹਦੇ 'ਚ ਕਲਿੱਕਸ ਹੋ ਜਾਂਦੀਆਂ। ਪਰ ਆਈਟਿਊਨ 'ਤੇ ਇਸ ਤਰ੍ਹਾਂ ਨਹੀਂ ਹੁੰਦਾ, ਉਹ ਜੈਨੂਅਨ ਹੁੰਦਾ। ਅਤੇ ਆਪਾਂ ਆਪਾਂ ਮੈਂ ਕਦੇ ਵੀ ਨਹੀਂ ਕਹਿੰਦਾ, ਮੈਂ ਆਮ ਤੌਰ 'ਤੇ ਤੁਸੀਂ ਇਹ ਵੀ ਦੇਖਦੇ ਹੋਵੋਗੇ ਕਿ ਜਦੋਂ ਕੋਈ ਕੰਮ ਹਿੱਟ ਹੋ ਜਾਂਦਾ ਬੰਦਾ ਉਹ ਉਹਦੀ ਸ਼ੇਖੀ ਮਾਰਦਾ ਕਿ ਫਿਰ ਮੈਂ ਐਂ ਕਰਿਆ। ਮੇਰੇ ਮੂੰਹੋਂ ਤੁਸੀਂ ਇਹ ਮੈਂ ਨਹੀਂ ਸੁਣੋਗੇ, ਮੈਂ ਕਹੂੰਗਾ ਤੁਸੀਂ ਕਰਿਆ। ਜੇ ਕੈਨੇਡਾ ਕੋਈ ਸਭ ਤੋਂ ਵੱਡੇ ਹਾਲ ਭਰਦੇ ਆ ਸ਼ੋਅ ਲਈ, ਉੱਥੇ ਵੀ ਮੈਂ ਇਹੀ ਕਹਿਣਾ ਹੁੰਦਾ ਕਿ ਜੇ ਤੁਸੀਂ ਆ ਤਾਂ ਮੈਂ ਹਾਂ, ਮੇਰਾ ਕੋਈ ਵਜੂਦ ਨਹੀਂ। ਸ਼ਾਇਦ ਇਸ ਕਰਕੇ ਇਸ ਤਰ੍ਹਾਂ ਦੀ ਧਾਰਨਾ ਕਿ ਆਪਾਂ ਸਾਰੇ ਗੁਰਦੁਆਰੇ ਜਾਂਦੇ ਹਾਂ, ਉੱਥੇ ਤੂੰ ਦਾ ਸੰਕਲਪ ਹੈ, ਮੈਂ ਦਾ ਹੈ ਨਹੀਂ। ਸੋ ਇਹ ਇਹ ਪਹਿਲੀ ਵਾਰੀ ਹੋਇਆ ਕਿ ਇਹਦੀ ਪ੍ਰਮੋਸ਼ਨ ਕੰਪਨੀ ਨੇ ਲੇਟ ਸ਼ੁਰੂ ਕਰੀ ਹੈ ਅਤੇ ਨੌਜਵਾਨਾਂ ਨੇ, ਬੱਚਿਆਂ ਨੇ, ਮੁੰਡਿਆਂ ਨੇ, ਕੁੜੀਆਂ ਨੇ ਪਹਿਲਾਂ ਪਿੰਡ ਪਿੰਡ ਪਹੁੰਚਾਤੀ। ਔਰ ਤੁਸੀਂ ਅੱਜ ਇਹ ਦੇਖੋ ਕਿ ਆਮ ਤੌਰ 'ਤੇ ਫਿਲਮ ਦੀ ਜਿਹੜੀ ਬੁਕਿੰਗ ਹੈ ਉਹ ਇੱਕ ਜਾਂ ਦੋ ਦਿਨ ਪਹਿਲਾਂ ਨਾਰਮਲੀ ਖੋਲ੍ਹਦੇ ਆ, ਆਪਾਂ ਨੂੰ ਬਹੁਤ ਪਹਿਲਾਂ ਖੋਲ੍ਹਤੀ ਇਸੇ ਕਰਕੇ ਕਿ ਰਿਸਪੌਂਸ ਬਹੁਤ ਅੱਛਾ ਸੀ। ਕਿਸੇ ਵੀ ਫਿਲਮ ਨੂੰ ਦੋ ਜਾਂ ਤਿੰਨ ਦਿਨ ਦਿੰਦੇ ਆ ਉਹ, ਕਿਉਂਕਿ ਉਹਨਾਂ ਕੋਲ ਬਹੁਤ ਵੱਡਾ ਲੌਗ ਹੁੰਦਾ। ਪਰ ਅਸੀਂ ਆਪਾਂ ਸਾਰੇ ਕਰਮਾਂ ਵਾਲੇ ਹਾਂ, ਇਹ ਤੁਹਾਡੀ ਫਿਲਮ ਹੈ, ਸਾਡੀ ਉਦੋਂ ਤੱਕ ਹੈ ਜਦ ਤੱਕ ਅਸੀਂ ਮਿਹਨਤ ਕਰ ਰਹੇ ਹਾਂ, ਪਰ ਹੁਣ ਉਹ ਆ ਗਈ ਤੁਹਾਡੀ ਕਚਹਿਰੀ 'ਚ, ਤੁਹਾਡੀ ਫਿਲਮ ਹੈ। ਔਰ ਤੁਹਾਨੂੰ ਇਹ ਤੁਸੀਂ ਜਿਹੜੀ ਸਭ ਤੋਂ ਵੱਡੀ ਕਮਾਲ ਦੀ ਗੱਲ ਹੈ, ਆਸਟ੍ਰੇਲੀਆ ਜਾਂ ਕੈਨੇਡਾ 'ਚ ਪਹਿਲੀ ਵਾਰੀ ਸੱਠ ਪੈਂਹਠ ਸਕਰੀਨਾਂ ਤੁਹਾਨੂੰ ਮਿਲੀਆਂ, ਤੁਸੀਂ ਭਾਗਾਂ ਵਾਲੇ ਹੋ। ਇਸ ਤਰ੍ਹਾਂ ਦੀਆਂ ਸਕਰੀਨਾਂ ਬਾਲੀਵੁੱਡ 'ਚ ਜਿਹੜੀਆਂ ਤਿੰਨ ਤਿੰਨ ਸੌ ਕਰੋੜ ਦੀਆਂ ਫਿਲਮਾਂ ਉਹਨਾਂ ਨੂੰ ਸੱਠ ਸੱਤਰ ਮਿਲਦੀਆਂ, ਅਤੇ ਆਪਾਂ ਸਾਰਿਆਂ ਨੂੰ ਇਹ ਮਿਲ ਗਈਆਂ। ਇਹ ਆਪਣੀ ਪਹਿਲੀ ਪ੍ਰਾਪਤੀ ਹੈ। ਦੂਜੀ ਪ੍ਰਾਪਤੀ ਇਹ ਹੈ ਕਿ ਜਿਹੜੀ ਫਿਲਮ ਹੁੰਦੀ ਹੈ ਉਹਦਾ ਜਿਹੜਾ ਸੰਗੀਤ ਹੈ ਉਹ ਤਾਂ ਸੰਗੀਤ ਹੈ ਜੇ ਉਹ ਫਿਲਮ ਨਾਲ ਜੁੜ ਕੇ ਆਵੇ, ਜੇ ਉਹ ਕਹਾਣੀ ਨੂੰ ਅੱਗੇ ਤੋਰੇ। ਇਹਨਾਂ ਗਾਣਿਆਂ ਨੇ ਇਹ ਤੁਹਾਨੂੰ ਜਾਂ ਪ੍ਰੋਮੋ ਨੇ ਤੁਹਾਨੂੰ ਫਿਲਮ ਦਾ ਇੱਕ ਟ੍ਰੇਲਰ ਇਸ ਤਰ੍ਹਾਂ ਦਿਖਾਇਆ ਕਿ ਤੁਹਾਨੂੰ ਲੱਗਿਆ ਕਿ ਹਾਂ ਸਾਨੂੰ ਦੇਖਣੀ ਚਾਹੀਦੀ ਹੈ। ਔਰ ਜਿਹੜੀ ਸਾਡੀ ਕੋਸ਼ਿਸ਼ ਹੈ ਕਿ ਪਰਿਵਾਰ ਆਉਣ, ਉਹ ਸਫਲ ਹੋ ਰਹੇ ਆਪਾਂ ਉਹਦੇ 'ਚ।
ਕਹਿ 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 ਮੇਰੀ ਜਾਨ ਤਾਂ ਗਰਮੀ ਹੈ, ਮੈਨੂੰ ਪਤਾ। ਇਹ ਇੱਕ ਆਪਾਂ ਇਕੱਲੇ ਇਕੱਲੇ, ਮੈਂ ਵਿਹਲਾ ਹੀ ਹਾਂ, ਮੈਨੂੰ ਕੋਈ ਕੰਮ ਨਹੀਂ, ਆਹੀ ਕੰਮ ਹੈ।
ਮਾਨ ਸਾਹਿਬ, ਉਹ ਲੱਗਦਾ ਕਿ ਪੁਰਾਣੇ ਸਮੇਂ 'ਚ ਜਿਹੜੀਆਂ ਬੰਦਿਆਂ ਤੇ ਜ਼ਮੀਰਾਂ ਹੁੰਦੀਆਂ ਸੀਗੀਆਂ, ਉਹ ਹੁਣ ਨਹੀਂ ਹੈਗੀਆਂ, ਸ਼ਾਇਦ ਉਹ ਫਿਲਮਾਂ ਦਿਖਾ ਕੇ ਆਪਾਂ ਉਹ ਜਗਾ ਰਹੇ ਹਾਂ।
ਦੇਖੋ, ਇੱਕ ਚੀਜ਼ ਦਿਮਾਗ 'ਚ ਪਾਓ ਆਪਾਂ ਸਾਰੇ, ਮੈਂ ਆ ਚਾਹੋ ਤੁਸੀਂ ਆ, ਜਿਹੜਾ ਸਿਸਟਮ ਹੈ ਇਹ ਟੋਟਲ ਸਿਸਟਮ ਜਿਹਨੂੰ ਮੁਲਕ ਦਾ ਕਹਿ ਲਓ ਜਾਂ ਦੁਨੀਆ ਚਲਾਉਣ ਵਾਲਾ, ਇਹ ਬਹੁਤ ਸਟਰੋਂਗ ਹੈ। ਇਹ ਸਾਤੋਂ ਦਸ ਵੀਹ ਸਾਲ ਅੱਗੇ ਸੋਚਦਾ। ਅਸੀਂ ਬਹੁਤ ਬਾਅਦ 'ਚ ਸਾਡੀ ਅੱਖ ਖੁੱਲ੍ਹਦੀ ਹੈ। ਇਸੇ ਕਰਕੇ ਕਿਸੇ ਕੰਮ ਲਈ ਧਰਨਾ ਜਾਂ ਅੰਦੋਲਨ ਸ਼ੁਰੂ ਹੁੰਦਾ, ਕਿਉਂਕਿ ਅਸੀਂ ਲੇਟ ਹੋ ਜਾਂਦੇ ਹਾਂ। ਜਾਗਰੂਕ ਕਰਨਾ ਕਲਾਕਾਰ ਤੇ ਪੱਤਰਕਾਰ ਦਾ ਕੰਮ। ਦੇਖੋ, ਆਮ ਤੌਰ ਤੇ ਜਿਹੜੀ ਫੇਸਬੁੱਕ ਦੀ ਦੁਨੀਆ ਹੈ ਅਲੱਗ ਹੈ। ਇਹਦੇ 'ਚ ਹਰ ਬੰਦਾ ਇਹ ਚਾਹੁੰਦਾ ਕਿ ਕੋਈ ਧਰਨਾ ਤਾਂ ਕਹਿੰਦਾ ਗਾਉਣ ਵਾਲਾ ਕਿੱਥੇ ਹੈ, ਬਾਰਡਰ ਤੇ ਲੜਾਈ ਹੋ ਗਈ ਚੀਨ ਦੇ, ਕਹਿੰਦੇ ਗਾਉਣ ਵਾਲੇ ਕਿੱਥੇ ਹੈ। ਇੱਦਾਂ ਨਹੀਂ ਹੁੰਦਾ। ਮੈਂ ਇਹਦੀ ਮਿਸਾਲ ਤੁਹਾਨੂੰ ਇਸ ਤਰ੍ਹਾਂ ਦੇ ਸਕਦਾ ਕਿ ਜਦੋਂ ਸਾਂਝਾ ਪੰਜਾਬ ਜਿਹੜਾ ਖਾਲਸਾ ਰਾਜ ਸੀ ਸ਼ੇਰੇ ਪੰਜਾਬ ਸਾਹਿਬ ਦਾ, ਹੁਣ ਤੁਸੀਂ ਉਹਨੂੰ ਸਾਹਮਣੇ ਰੱਖ ਲਓ, ਰਾਜ ਕਰਨ ਲਈ ਰਣਜੀਤ ਸਿੰਘ ਚਾਹੀਦਾ, ਲੜਨ ਲਈ ਰਾਮਗੜ੍ਹੀਆ ਜੱਸਾ ਸਿੰਘ, ਹਰੀ ਸਿੰਘ ਨਲੂਆ ਸਾਹਿਬ ਚਾਹੀਦੇ ਆ, ਪਰ ਲਿਖਣ ਲਈ ਸ਼ਾਹ ਮੁਹੰਮਦ ਚਾਹੀਦਾ। ਐਸੇ ਤਰ੍ਹਾਂ ਤੁਹਾਡਾ ਅਜੋਕੇ ਯੁੱਗ 'ਚ ਕੰਮ ਹੈ। ਤੁਸੀਂ ਤੇ ਅਸੀਂ ਜ਼ਰੂਰੀ ਨਹੀਂ ਕਿ ਅਸੀਂ ਧਰਨਾ ਫਰੰਟ ਤੇ ਜਾ ਕੇ ਲੜੀਏ, ਕਿਉਂਕਿ ਅਸੀਂ ਲੀਡਰ ਨਹੀਂ, ਅਸੀਂ ਲੀਡਰ ਨਹੀਂ ਬਣ ਸਕਦੇ ਕਿਉਂਕਿ ਸਾਡੇ 'ਚ ਉਹ ਕੁਆਲਿਟੀ ਨਹੀਂ ਹੋਊਗੀ। ਪਰ ਸਾਡੇ 'ਚ ਇਹ ਕੁਦਰਤ ਨੇ ਪਾਈ ਹੈ ਕਿ ਅਸੀਂ ਲਿਖ ਕੇ ਆਪਣੀਆਂ ਲਿਖਤਾਂ ਨਾਲ ਜਾਂ ਤੁਸੀਂ ਆਪਣੀ ਖਬਰਾਂ ਨਾਲ ਲੜ ਸਕਦੇ ਹੋ ਸਿਸਟਮ ਨਾਲ। ਔਰ ਸਾਰਾ ਕੱਟ ਕਟਾ ਕੇ ਸਾਰੇ ਨਿਕਲਦਾ ਕਿ ਗਰੀਬ ਗੁਰਬੇ ਦੇ ਹੱਕ 'ਚ ਬੋਲਣਾ, ਇਹੀ ਸਾਡੇ ਬਾਬਾ ਗੁਰੂ ਨਾਨਕ ਸਾਹਿਬ ਨੇ ਸਿਖਾਇਆ।
ਸ਼ਾਇਦ ਲੱਗਦਾ ਵੀ ਜੋ ਚੀਜ਼ ਫਿਲਮ 'ਚ ਦਿਖਾਈ ਗਈ ਹੈ, ਸੁੱਚੇ ਸੂਰਮੇ ਦਿਖਾਈ ਜਾ ਰਹੀ ਹੈ, ਜਿਹੜੀ ਛਾਪ ਹੈ, ਮੈਨੂੰ ਲੱਗਦਾ ਕਿ ਉਹ ਕੁਝ ਛੱਡੇਗੀ ਉਸ ਦੇ ਵਿੱਚ ਵੀ ਲੋਕ ਕੀ ਛੱਡੇਗੀ, ਕੀ ਕਿਸ ਤਰ੍ਹਾਂ ਦੀ ਛਾਪ ਛੱਡੇਗੀ ਜੀ ਉਹ?
ਦੇਖੋ, ਇਹਦੇ ਜਿਹੜਾ ਸਭ ਤੋਂ ਵੱਡਾ ਪੱਖ ਹੈ ਪੰਜਾਬੀਆਂ ਦਾ, ਜਦੋਂ ਤੁਸੀਂ ਤੁਸੀਂ ਪਿੰਡ ਦੇ ਹੋ ਜਾਂ ਸ਼ਹਿਰ ਦੇ ਮੈਨੂੰ ਨਹੀਂ ਪਤਾ, ਮੈਂ ਪਿੰਡ ਦਾ। ਜਦੋਂ ਅਸੀਂ ਪਿੰਡਾਂ 'ਚੋਂ ਚੰਡੀਗੜ੍ਹ ਪੜ੍ਹਨ ਆਉਂਦੇ ਹਾਂ ਤਾਂ ਜਿਹੜਾ ਸਾਡਾ ਪਹਿਲਾ ਸਬਕ ਉਹ ਯਾਰੀ ਹੁੰਦੀ ਹੈ। ਅਤੇ ਜਿੰਨੇ ਸਾਲ ਇੱਥੇ ਜੇ ਕੋਈ